ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਨੂੰ ਆਪਾਂ ਇੱਕ ਪਲੂਣ ਪਹਿਲਾ ਸੂਆ ਬੱਸੀ, ਇਹਦੀ ਪ੍ਰੋਪਰ ਡਿਟੇਲ ਦੇਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ ਤਿੰਨ ਫਰਵਰੀ ਨੂੰ ਵੀਡੀਓ ਕਵਰ ਕਰ ਰਹੇ ਹਾਂ। ਤਿੰਨ ਫਰਵਰੀ ਦੋ ਹਜ਼ਾਰ ਤੇਈ ਨੂੰ ਸਵੇਰ ਆਪਣਾ ਸਾਢੇ ਅੱਠ ਵਜੇ ਦਾ ਟਾਈਮ ਆ ਵੀਡੀਓ ਕਵਰ ਕਰਨ ਦਾ। ਇਹ ਬੱਛੀ ਰਾਤ ਸੂਈ ਆ, ਪਹਿਲਣ ਸੂਈ ਆ, ਜੇਰ ਇਹਦੀ ਪ੍ਰੋਪਰ ਪੈ ਚੁੱਕੀ ਹੈ, ਦੇਖ ਸਕਦੇ ਹੋ ਜੇਰ ਪ੍ਰੋਪਰ ਪੈ ਸਕਦੀ ਹੈ। ਮਗਰ ਮੇਲ ਕਾਫ ਆ ਇਹਦੇ, ਬੱਸੇ ਨੂੰ ਜਨਮ ਦਿੱਤਾ ਇਹਨੇ। ਥਣ ਥਨੌੜ ਦੀ ਬਹੁਤ ਸਾਫ਼ ਆ, ਤੁਹਾਨੂੰ ਤੋੜ ਕੇ ਦਿਖਾਵਾਂਗੇ। ਫੇਸ ਕੁਆਲਿਟੀ ਦੇਖ ਲਿਓ, ਪਹਿਲਣ ਬੱਸੀ ਆ, ਦੇਖ ਸਕਦੇ ਹੋ ਫੇਸ ਕੁਆਲਿਟੀ ਬੱਸੀ ਦੀ। ਥੋੜੀ ਜਿਹੀ ਟੱਚ ਐਰ ਸ਼ਹਿਰ ਚ ਪੈਂਦੀ ਆ ਇਹ। ਤੋੜ ਕੇ ਦਿਖਾ ਪੁੱਤ। ਆ ਬੱਸੀ ਦਾ ਤੋਰਾ ਵਗੈਰਾ ਦੇਖ ਸਕਦੇ ਹੋ ਤੁਸੀਂ। ਚਾਰ ਦੰਦ ਆ ਬੱਸੀ ਇਹ, ਪਹਿਲਾ ਸੂਆ ਸੂਈ ਆ, ਦੇਖ ਸਕਦੇ ਹੋ ਤੁਸੀਂ। ਘੁਮਾਲਾ ਪੁੱਤ ਘੁਮਾਲਾ, ਲੈ ਚੱਲਣ। ਥਣ ਪੂਰਾ ਸਾਫ਼ ਆ, ਦੇਖ ਸਕਦੇ ਹੋ। ਰੋਕ ਲਾ ਪੁੱਤ, ਥਣ ਦਿਖਾ ਦੇ ਪੂਰਾ। ਹੱਥਾਂ ਦੀ ਚਵਾਈ ਵਾਲਾ ਥਣ, ਥੋੜਾ ਬੱਚੇ ਨੂੰ ਤੇਜ਼ੀ ਕਰਦੀ ਆ। ਹੱਥਾਂ ਦੀ ਚਵਾਈ ਵਾਲਾ ਥਣ ਲੱਗਿਆ, ਦੇਖ ਸਕਦੇ ਹੋ ਪੂਰਾ ਮੁੱਠੀ ਵਾਲਾ ਥਣ ਲੱਗਿਆ। ਲੈ ਚੱਲ ਅੰਦਰ, ਰੋਕ ਲਾ ਰੋਕ ਲਾ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਤੋਂ ਆਪਾਂ ਵੀਡੀਓ ਕਵਰ ਕਰ ਚੁੱਕੇ ਹਾਂ। ਸੋ ਜਿਹੜੇ ਮੇਰੇ ਵੀਰਾਂ ਨੂੰ ਬੱਸੀ ਪਸੰਦ ਹੋਈ, ਦਿੱਤੇ ਨੰਬਰਾਂ ਤੇ ਸੰਪਰਕ ਬਣਾ ਲਿਓ। ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ ਨਾਲ ਜੀ।